ਨੂੰ। ਤੇ ਆਪਾਂ ਹੁਣ ਚੱਲੇ ਆ ਘਰ ਨੂੰ, ਇੰਜੋਇਮੈਂਟ ਪੂਰਾ ਹੋਇਆ ਆ।
ਤੇ ਆ ਕਿਹੜੇ ਮੋਟਰਸਾਈਕਲ
ਤੇ ਆਪਣਾ ਭਰਾ
ਆ ਦੇ ਭਰਾ ਸਾਡੇ ਬੈਠੇ।
ਭਰਾ, ਤੁਸੀਂ ਕੋਈ ਵਿਚਾਰ ਸਾਂਝੇ ਕਰਨੇ ਹੋਣ ਤਾਂ ਸਾਡੀ ਆਡੀਅੰਸ ਨਾਲ।
ਉਹ ਦੇਖ, ਇਹ ਬਲੌਗਰ ਦੇਖੋ,
ਵਿਚਾਰ ਇਹੀ ਹੈ ਕਿ ਭਾਈ ਪੈਗ ਲਾ ਕੇ ਕਦੇ ਗੱਡੀ ਨਾ ਚਲਾਓ, ਠੀਕ ਆ?
ਦੇਖ, ਮੰਨੇ ਚਲੋ ਇਹ ਬਲੌਗਰ ਹੈ, ਪਰ ਅਸਲੀ ਬਲੌਗਰ ਅਸੀਂ ਆ। ਇਹ ਸਾਡੇ ਚੇਲਾ ਆ, you know.
ਹਾਂ, ਅੱਗੇ।
Okay.
ਆ ਗਏ, ਓਕੇ, ਅੱਗੇ।
ਅੱਗੇ ਤਾਂ ਮੈਂ ਧੱਕ ਅੱਗੇ ਤਾਂ ਮੈਂ ਧੱਕਾ ਹੀ ਆ।
ਬਾਕੀ ਸਤਿ ਸ੍ਰੀ ਅਕਾਲ।
ਆ ਜਾ। ਕੀ ਕਹਿੰਦਾ, ਕੀ ਕਹਿੰਦਾ? ਕਹਿੰਦਾ ਅੱਗੇ ਅੱਗੇ, ਮੈਂ ਕਿਹਾ ਅੱਗੇ ਧੱਕੇ ਹੀ ਆ।
ਮੈਂ ਕਿਹਾ ਹੁਣ ਆਪਾਂ ਇੰਜੋਇਮੈਂਟ ਪੂਰੀ ਕਰ ਲਈ ਆ ਤੇ ਆਪਾਂ ਚੱਲੇ ਘਰ ਨੂੰ।
ਸਵਾਦ ਹੀ ਆ।
ਆ ਚਾਚਾ ਜੀ, ਚਾਚੇ ਦੀ ਮਾਮਾ ਜੀ।
ਮਾਮਾ ਜੀ, ਇੰਜੋਇਮੈਂਟ ਪੂਰੀ ਹੋ ਗਈ ਆ ਆਪਣੀ, ਹੁਣ ਆਪਾਂ ਚੱਲੇ ਘਰ ਨੂੰ। ਤੇ ਕੋਈ ਤੁਸੀਂ ਕੋਈ ਤੁਸੀਂ ਵਿਚਾਰ ਸਾਂਝੇ ਕਰਨੇ ਹੋਣ, ਮਾਮਾ ਜੀ, ਕੋਈ ਵਿਚਾਰ ਸਾਂਝੇ ਕਰਨੇ ਹੋਣ ਤਾਂ
ਇੱਧਰ ਇੱਧਰ ਵੀ, ਇੱਧਰ ਵੀ। ਮਾਮਾ ਤੇਰਾ।
ਉਹ ਹੈਲਮਟ ਲੱਗੇ ਲੱਗੇ ਦੇਖਣ।
ਵਿਚਾਰ ਕੋਈ ਆਪਣੇ ਸਾਂਝੇ ਕਰੋ ਜ਼ਰੂਰ।
ਲਵ you ਆ।
ਇਧਰ ਬੜਾ
ਹਾਂ ਹਾਂ, ਇਹ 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 ਫਿਸ਼ ਦਾ ਵੀ ਦਿਓ।
ਤੇ ਆ ਫਿਸ਼ ਕੋਰਨਰ, ਜਦੋਂ ਤੁਸੀਂ ਨੰਗਲ ਆਓ ਤੇ ਇੱਥੋਂ ਜ਼ਰੂਰ ਫਿਸ਼ ਖਾਓ। ਬਹੁਤ ਹੀ ਵਧੀਆ ਭਾਜੀ ਕੰਮ ਕਰਦੇ ਆ ਤੇ ਬਹੁਤ ਹੀ
ਸਾਲਾ ਭਾਈ ਉਹਨਾਂ ਦੀ ਵੀਡੀਓ ਬਣਾ ਮਾੜੀ।
ਦਿਨੇਸ਼।
ਤੇ ਇੱਕ ਨੰਬਰ ਇਹਨਾਂ ਦੀ ਫਿਸ਼ ਹੁੰਦੀ ਆ।
ਉਹ ਲਿਆਓ ਸਾਨੂੰ।
ਭਾਜੀ ਹੁਣੀ ਦੇ।
ਆ ਗਿਆ ਬਾਈ, ਆ ਗਿਆ।
ਇੱਕ ਨੰਬਰ ਇਹਨਾਂ ਦੀ ਫਿਸ਼ ਹੁੰਦੀ ਆ। ਤੇ ਜਦੋਂ ਵੀ ਤੁਸੀਂ ਨੰਗਲ ਆਓ ਤੇ ਆ ਭਾਜੀ ਨੂੰ ਜ਼ਰੂਰ ਮਿਲੋ ਤੇ ਇੱਥੋਂ ਫਿਸ਼ ਜ਼ਰੂਰ ਖਾ ਕੇ ਜਾਓ।
ਡਿਸਟ੍ਰਿਕਟ ਬਿਲਾਸਪੁਰ, ਠੀਕ ਹੈ, ਨੰਗਲ ਡਿਸਟ੍ਰਿਕਟ ਡਿਸਟ੍ਰਿਕਟ ਬਿਲਾਸਪੁਰ ਤੋਂ ਇਹ ਆਪਣੇ ਦਿਨੇਸ਼ ਭਾਜੀ ਆ।
ਓਏ, ਇੱਕ ਹੈਲਮਟ ਦਾ ਦੇ ਦਿਓ ਸਾਨੂੰ।
ਆਹ ਦੇਖੋ ਮੱਛੀ, ਇੱਕ ਨੰਬਰ ਮੱਛੀ ਆ, ਤਾਜ਼ਾ ਮਾਲ ਇਹਨਾਂ ਕੋਲ ਫਰੈਸ਼। ਆਓ ਜੀ, ਵੀਰ ਹੁਣਾਂ ਨੇ ਜਮਾ ਹੀ ਪੈਗ ਪੁੱਗ ਲਾਏ ਹੋਏ ਆ ਤੇ ਆਪਾਂ ਹੈਗੇ ਆ ਸੋਫੀ। ਤੇ ਆਪਾਂ ਹੁਣ ਚੱਲੇ ਆ ਘਰ ਨੂੰ। ਬਹੁਤ ਇੰਜੋਇਮੈਂਟ ਹੋ ਗਿਆ ਆ ਤੇ ਬਹੁਤ ਆਪਾਂ ਨੰਗਲ ਤੋਂ ਤੁਰ ਪਏ ਆ, ਆਪਾਂ ਚੱਲੇ ਹੁਣ ਘਰ ਨੂੰ। ਤੇ ਬਾਈ ਜੀ ਵੀ ਆਪਣੇ ਨਾਲ ਹੀ ਆ, ਬਾਈ ਜੀ ਦੀ ਹੁਣੀ ਬਾਈ ਜੀ ਦੀ ਗੱਡੀ ਆ। ਤੇ ਬਾਕੀ ਤੁਹਾਨੂੰ ਹੁਣ ਪਿੰਡ ਨੌਰੇ ਜਾ ਕੇ ਮਿਲਦੇ ਆ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੜਾ ਹੀ ਫਨ ਕੀਤਾ ਸੀ ਨੰਗਲ, ਦੇਖੋ ਰਾਤ ਦਾ ਵਿਊ ਚੈੱਕ ਕਰੋ, ਬੜਾ ਹੀ ਘੈਂਟ ਆ।
ਪੰਜ ਬੋਤਲਾਂ ਢਾ ਗਏ ਆਪਾਂ, ਪੰਜ
ਹੁਣ ਜਾ ਰਹੇ ਆ ਅਸੀਂ ਘਰ ਨੂੰ,
ਛੇ ਹੁੰਦੇ ਮੈਂ ਲਾ ਉਹ ਵੀ ਨਹੀਂ ਆਪਣੀਆਂ ਸੀਗੀਆਂ।
ਤੁਹਾਨੂੰ ਘਰੇ ਜਾ ਕੇ ਮਿਲਦੇ ਆ।
ਇਹ ਆਪਾਂ ਨੰਗਲ ਆ ਗਏ ਆ।
ਇਹ ਆ ਗਏ ਆਪਾਂ ਨੰਗਲ ਭਾਜੀ ਆਏ ਆ, ਮੱਛੀ ਮੱਛੀ ਖਾ ਕੇ ਆਏ।
ਇਹ ਆਪਾਂ ਖਾਸ ਖਾਸ ਨੰਗਲ ਆ ਗਏ।
ਤੇ ਆਪਾਂ ਇੱਥੇ ਕਿਸ ਕਰਕੇ ਰੁਕੇ ਵੀ ਦੱਸ ਦੋ।
ਅੰਗਰੇਜ਼ੀ ਨਹੀਂ, ਅੰਗਰੇਜ਼ੀ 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 ਚ ਮੇਰਾ ਭਰਾ, sorry.
Uh, uh, so we are finally stopped here in Nangal city and uh, we just wanna eat some uh, kind of sweets.
ਯਾ
And uh, so we all brothers and you know elder brothers, we all stopped here so that we can have some fun over here.
ਓਏ, ਆ ਤੁਹਾਡੀ ਮਾਂ ਕਿਸੇ ਨੇ ਲੈਣੀ ਆ ਕੁੱਤੇ ਨੇ।
And okay, and uh, we
ਮਾਂ ਲੈ ਗਈ ਤੇ ਵੀ ਨਾਲੇ ਲੈ ਜਾਣੀ।
and ਪਾਪਾ ਜੀ ਦੀਆਂ ਗਾਲਾਂ ਸੁਣਿੰਗ।
we drank a lot, not a lot, but and that's enough that like uh, we are like feeling so in uh, mood right now after.
ਉਹ ਚੱਕ ਲੋ ਬੱਕਰੀ, ਕਿਸੇ ਅੰਕਲ ਦੀ ਨਹੀਂ ਹੈਗੀ, ਚੱਕ ਲੋ।
ਹਾਂ, ਓਕੇ
ਹੈਲੋ ਸਾਰਿਆਂ ਨੂੰ ਹੈਪੀ ਦੀਵਾਲੀ ਦੋਸਤੋ।
ਕਾਕਾ ਦੰਦ ਬੜੇ ਮੀਚ ਕੇ ਰੱਖਿਆ ਕਰ ਬਲੌਗਰ ਵਾਲੇ ਹੱਸ
ਉਹ ਚੱਕ, ਇੱਧਰ ਚੈੱਕ ਕਰੋ, ਆ ਬੱਕਰੀ, ਬੱਕਰੀ ਚੋਰ ਆ, ਬੱਕਰੀਆਂ ਚੱਕਣ ਨੂੰ ਆਏ ਵੀ।
ਦੋਸਤ, ਹੈਲੋ ਦੋਸਤੋ, ਲੈ ਆ ਕੁੱਤੀ ਦੇ।
ਆ ਲੱਗਦੇ ਬੱਕਰੀਆਂ ਵਾਲੇ ਭੈਣ ਜਵਾਹ ਲੱਗਦੇ ਨੇ ਇੱਥੇ।
Hello, excuse me, excuse me,
ਤੇ
Excuse me, excuse me, ਜਾਓ।
ਤੇ ਆ ਸਾਡੇ
hello, I love you all, ਸਾਰੇ ਬ੍ਰਦਰਸ, ਸਾਰੇ ਐਲਕਬੀ,
ਕਿਸੇ ਦੀ ਕਹਿੰਦਾ।
ਭੰਗ ਪੀ ਗਏ
ਗਾਲਾਂ ਕੱਢੀ, ਗਾਲਾਂ
ਸਾਰਿਆਂ ਨਾਲ ਇੰਜੋਏ
ਮੇਰੇ ਵਿੱਚ ਇੰਗਲਿਸ਼ ਭੁੱਲੀ ਜਾਂਦਾ।
ਕੱਢੀ, ਗਾਲਾਂ ਕੱਢੀ ਵੀਰੇ।
ਨਹੀਂ, ਗਾਂ ਨਹੀਂ ਕੱਢਦਾ ਮੈਂ, ਸਾਸੀ ਦਾ ਬਣਾਉਣੀ ਆ।
ਅਮ ਸਾਰਿਆਂ ਨਾਲ ਇੰਜੋਏ ਕਰ ਗਿਆ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਪਾਪਿਆਂ ਨੂੰ, ਬੀਬੀਆਂ ਨੂੰ।
ਹੁਣ ਆਪਾਂ ਜਾ ਰਹੇ ਹਾਂ ਆਪਣੇ ਪਿੰਡ ਜਾ ਰਹੇ ਹਾਂ। ਭੈਣ ਦੀ ਬੁੱਧੀ ਚੋਂ ਮੈਂ ਬਲੌਗਰ।
ਤੁਸੀਂ ਬਾਜ਼ਾਰ ਦੇਣੇ ਹੁਣ ਆਪਾਂ ਕਿਸ ਵਾਸਤੇ ਰੁਕੇ ਆ ਇੱਥੇ?
ਅਰੇ ਗੱਲ ਆ, ਪਰ ਇਸ ਬੰਦੇ ਦਾ ਨਾ, ਇਹ ਬੰਦਾ ਇੰਨਾ ਕੁ ਐਕਟਿਵ ਆ ਨਾ ਰਾਜੂ, ਉਹ ਬੰਦੇ ਨੂੰ ਮੈਂ ਥਾਪੀ ਦਿੱਤੀ ਹੋਵੇ ਦੋਨਾਂ ਹੱਥਾਂ ਨਾਲ।
ਵਿਚਾਰ ਹੁਣ ਮਾਮਾ ਜੀ ਨੇ ਤੈਨੂੰ ਵਿਚਾਰ ਨਹੀਂ ਪ੍ਰਚਾਰ ਦੇਣਾ ਆ।
ਚੱਕ ਲਓ ਇਹਨਾਂ ਨੂੰ,
ਤੋ guys, full fun full fun shan ਚੱਲਦਾ ਪਿਆ।
ਭਾਈ ਇਧਰ
ਹਾਂਜੀ, ਬਾਜ਼ਾਰ ਸਾਡੀ ਆਡੀਅੰਸ ਨਾਲ ਕੋਈ ਵਿਚਾਰ ਸਾਂਝੇ ਕਰਨੇ ਹੋਣ ਤਾਂ।
ਬੱਕਰੇ ਕੈਂਸਲ, ਬੱਕਰੇ ਕੈਂਸਲ, ਬੱਕਰੀਆਂ ਚੱਕ ਲਓ।
भाइयों और बहनों, सबको हैप्पी दिवाली, सबको मुबारक हो भाइयों। Vishwakarma day, happy Vishwakarma day.
ਲੈ ਵਿਸ਼ਵਕਰਮਾ ਡੇ ਲੰਘ ਵੀ ਗਏ। ਭਾਈ, ਅੱਜ ਅਸੀਂ ਪਹੁੰਚ ਗਏ district Bilaspur, district in Bilaspur and
ਚੜ੍ਹਦੇ ਨਾ ਜਿਹੜੇ ਦੂਆ last ਉੱਥੇ ਰੁਕ।
ਇੱਧਰਲੀ ਸਾਈਡ ਨੂੰ ਆਇਆ।
fish, fresh fish ਖਾਧੀ।
ਇਹ ਭਾਈ ਸਾਡੇ ਫੋਰਨ ਤੋਂ ਆਏ ਆ।
So back to village and from Nora.
ਓਏ ਹੈਲੋ, ਇੱਧਰ ਮੇਰੇ ਪੋਤੀ ਬਣਾ।
ਇਹ ਸਾਡੇ ਜੀਜਾ ਜੀ ਸਭ ਤੋਂ ਵੱਡੇ ਆ ਫਰੋਮ ਲੁਧਿਆਣਾ, ਜੀਜਾ ਜੀ ਫਰੋਮ ਲੁਧਿਆਣਾ।
ਇਹ
ਕੋਈ ਗੱਲ ਵਿਚਾਰ ਸਾਂਝੇ ਕਰੋ ਸਾਡੀ ਆਡੀਅੰਸ ਨਾਲ ਮਾਮਾ ਜੀ।
ਵਿਚਾਰ ਸਾਂਝੇ ਕਰੋ ਜੀ।
ਇਹ ਮੇਰਾ ਇਹ ਮੇਰਾ ਪੋਤਾ ਲਵ you ਆ। ਅਸੀਂ ਨੰਗਲ ਤੋਂ ਜਾ ਕੇ ਆਏ ਆ, ਬਹੁਤ ਵਧੀਆ ਵਿਊ ਆ ਨੰਗਲ, ਬਹੁਤ ਵਧੀਆ ਨਜ਼ਾਰੇ ਆ। ਹਰੇਕ ਬੰਦਾ ਪੰਜਾਬ ਤੋਂ ਨੰਗਲ ਜਾਓ, ਨੰਗਲ ਡੈਮ ਤੇ ਮੱਛੀ ਖਾਓ ਔਰ ਦਿਨੇਸ਼ ਦੀ ਮੱਛੀ ਖਾਓ।
ਦਿਨੇਸ਼ ਦੀ।
ਦਿਨੇਸ਼ ਬਹੁਤ ਜ਼ਿਆਦਾ ਵਧੀਆ ਬੰਦਾ ਔਰ ਲਵ you ਆ ਦਿਨੇਸ਼ ਨੂੰ ਵੀ ਔਰ ਮੇਰੇ ਪੁੱਤ ਨੂੰ ਵੀ।
ਤਾਜੀ ਮੱਛੀ ਖਾ ਕੇ
ਲੁਧਿਆਣੇ ਤੋਂ ਮੇਰਾ ਪੁੱਤ ਮੱਛੀ ਖਾਣ ਆਏ ਆ ਤੇ ਅਸੀਂ ਇਹ ਬੰਗਿਆਂ ਤੋਂ, ਤੇ ਲਵ you ਆ। ਓਕੇ
ਐਸ ਬੀ ਐਸ ਨਗਰ ਤੋਂ ਤੇ ਮੱਛੀ ਵੀ ਖਾਓ ਤੇ ਨੰਗਲ ਬੱਕਰਾ ਖਾ ਕੇ ਕਹਿਣਾ ਕੀ ਕਹਿਣਾ।
ਹੈਲੋ।
ਤੇ ਲਓ ਜੀ, ਹੁਣ ਆਪਾਂ ਰੁਕੇ ਆ ਚਿਕਨ ਖਾਣ ਲਈ ਤੇ ਆਹ ਸ਼ਾਪ ਤੇ ਰੁਕੇ ਹੋਏ ਆ।
ਲੈ ਆ ਭੈਣ ਚੋ ਕਿ ਅਸੀਂ ਅਸੀਂ ਇਹਨੂੰ ਪਕੌੜੋ ਬਾਈ ਲੈ ਕੇ ਪਕੌੜ।
ਆਹ
ਅਸੀਂ ਅਸੀਂ ਨਾ ਅਸੀਂ ਪਕੌੜੇ ਖਾਣ ਲੱਗੇ, ਸਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ।
ਚਿਕਨ ਵਾਲੇ, ਚਿਕਨ ਵਾਲੇ।
ਸਾਲਾ ਪਾਲਕ ਵਾਲੇ ਆ ਕੁੱਤਿਆ।
ਲਓ ਬਈ ਭਾਜੀ, ਮੇਰੀ ਗੱਲ ਸੁਣੋ, ਅਸੀਂ ਅੱਜ ਆ ਗਏ ਨੰਗਲ ਤੋਂ ਮੱਛੀ, ਟੱਟੀ ਆਣ ਲੱਗੀ ਸਾਨੂੰ, ਅਸੀਂ ਕਰਨ ਲੱਗੇ ਟੱਟੀ ਖੁੱਲ ਕੇ ਆਣ ਲੱਗੀ ਤਾਂ ਵੀ ਬਣਾਣੀ ਵੀਡੀਓ।
ਸਾਨੂੰ ਪਾਣੀ ਦੀ ਵਾਲੀ ਬੋਤਲ ਨਹੀਂ ਮਿਲਦੀ, ਹੁਣ ਅਸੀਂ ਪੱਤਿਆਂ ਨਾਲ ਸਾਫ਼ ਕਰਨਾ ਹੀ ਉਹਨੂੰ।
ਇੱਥੇ ਗਾਣਾ ਭਾਈ ਜੰਗਲ ਲਾ ਲੈ ਹੂ ਜੰਗਲ ਲਾ
ਚਲੋ ਓਕੇ ਬਾਏ। ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਬਣ ਰਿਹਾ ਆ। ਕੀ ਕਹਿੰਦੇ ਸੀਗਾ ਭਾਜੀ, ਬਣ ਰਿਹਾ ਆ ਪ੍ਰੈਸ਼ਰ ਬਣ ਰਿਹਾ, ਪ੍ਰੈਸ਼ਰ you know.
ਪ੍ਰੈਸ਼ਰ। Cutting ਬਟਿੰਗ ਵਧੀਆ ਕੀਤੀ ਸੀਗੀ ਪਹਾੜਾਂ ਦੀ, ਐਨ ਓਕੇ ਰਿਪੋਰਟ ਸੀਗੀ। ਬਾਕੀ ਓਕੇ ਰਿਪੋਰਟ ਸੀ ਸਾਰਾ, ਐਨ ਓਕੇ ਰਿਪੋਰਟ ਸੀ।
ਕੱਟ ਕੱਟ ਚੈੱਕ ਕਰ ਦੋ, ਪਿੰਡ ਨੂੰ ਜਾ ਰਹੇ।
ਗੜ੍ਹ ਸ਼ੰਕਰ ਦੇ ਪਿੰਡ ਤੋਂ ਜਾ ਰਹੇ ਆ ਗਾਇਸ। ਹੁਣ ਦਿਆ ਤੁਹਾਨੂੰ ਮੇਰਾ ਮੂੰਹ, ਪਹਿਲਾਂ ਤਾਂ ਨਹੀਂ ਦਿਖਦਾ ਸੀਗਾ।
ਚਲੋ।
ਤੇ ਪੂਰੀ ਅੱਜ ਗੱਲਬਾਤ ਕਰਾਉਣੀ ਆ ਆਪਾਂ ਤੇ ਬਲੌਗ ਚੈਟ ਤੱਕ ਬਣੇ ਰਹੋ, ਨਜ਼ਾਰੇ ਲੈਣੇ ਫੁੱਲ। ਮਾਮਾ ਜੀ, ਪਿੰਡ ਪਹੁੰਚ ਗਏ ਨਾ ਆਪਾਂ?
ਨਹੀਂ ਨਹੀਂ, ਅਸੀਂ ਬਾਹਰ ਹੀ ਇਹ ਪਿੰਡ ਤੋਂ, ਅਜੇ ਮਹੱਲੇ ਨਹੀਂ ਪਹੁੰਚੇ, ਚੂੜਿਆਂ ਦੇ ਜਵਾਨਾਂ ਦੇ ਮਹੱਲੇ ਹੀ ਆ।
ਨਹੀਂ ਪਿੰਡ
ਚਲੋ ਆ ਜਾਓ ਮੜਿਆ।
ਨਹੀਂ, ਮੱਲੇ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਚੱਲੇ ਆ ਘਰ ਨੂੰ।
ਮੋਟਰਸਾਈਕਲ ਲਾ ਅੰਦਰ,
ਆ ਜਾਓ ਮਾਮਾ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਦੀਪੇ ਭਰਾ।
ਆਣਾ ਉਹ ਚੱਲ ਗਿਆ ਭਾਜੀ, ਚੱਲ ਗਿਆ।
ਇੱਥੇ ਵੜ ਕੇ ਜੂਆ ਖੇਡੋ, ਇੱਥੇ ਇੱਥੇ
ਆਏ ਨਹੀਂ ਡੀਸੀ ਨਾ, ਚੱਲ ਗਏ ਉਹ।
ਇੱਥੇ ਜੂਆ ਖੇਡਣਾ, ਇੱਥੇ
ਅੱਛਾ ਜੀ, ਅੱਜ ਕਿਹੜਾ ਕੋਈ ਗਲੇ ਵਾਲਾ ਬੰਦਾ ਆਪਣੇ ਘਰ ਹੀ ਭਾਈ
ਇੱਥੇ ਖੇਡੋ ਜੂਆ। ਭੈਣ ਚੋਦ ਦੇਖਦਾ ਮੈਂ ਕਿਹੜਾ ਸਾਲਾ ਮੇਰਾ ਮਨਾ ਕਰਦਾ।
ਇਹ ਚਲਾਉਣੇ ਪਟਾਕੇ ਆਪਾਂ।
ਲਾਈਏ ਮੈਂ।
ਐਸੇ ਜੂਆ ਖੇਡੋ,
ਪੈਸੇ ਦਾ ਆਉਣ ਹੈਗੇ ਸੀ ਵੀ ਕਿੰਨੇ?
ਜੋ ਮਰਜ਼ੀ ਕਰੋ, ਆਪਣੇ ਘਰ ਨੂੰ ਚਲਾਓ।
ਹਾਂਜੀ ਮਹਾਰਾਜ।
ਭਾਜੀ ਕੋਈ ਤੁਸੀਂ ਵਿਚਾਰ ਸਾਂਝੇ, ਅਸੀਂ ਹੁਣ ਆ ਗਏ ਆ, ਆਪਾਂ ਪਿੰਡ ਆ ਗਏ ਆ, ਤੇ ਕੋਈ ਵਿਚਾਰ ਸਾਂਝੇ ਕਰਨੇ ਹੁਣ ਆਡੀਅੰਸ ਨਾਲ।
ਹੂੰ ਹਾਂਜੀ ਹਾਂ, ਮਿਲੋ ਵੀਆਈਪੀ ਬੰਦਿਆਂ ਨੂੰ ਤੋਂ,
ਵੀਆਈਪੀ ਬੰਦੇ ਤਾਂ ਇੱਧਰ ਆ।
ਇਹਨਾਂ ਨੂੰ ਵੀ ਮਿਲੋ।
ਪਟਾਕੇ ਚਲਾਉਣੇ ਨਾ ਆਪਾਂ ਹੁਣ ਪਟਾਕੇ।
ਆ ਚਲਾਣੇ ਆ। ਸਾਲੇ ਮੇਰੀ ਉਮਰ ਬਹੁਤ ਲੱਗਦੀ, ਛੱਬੀ ਸਾਲ ਦੀ ਉਮਰ ਜ਼ਿਆਦਾ ਲੱਗਦੀ ਤੈਨੂੰ।
ਕਿੰਨੇ ਲੱਗੇ ਆ ਥੱਲੇ ਗਏ ਆ।
ਮਾਮਾ ਜੀ ਦੇ ਘਰ ਦਾ ਵਿਊ ਰਾਤ ਨੂੰ ਚੈੱਕ ਕਰੋ ਜਰਾ। ਆਏ ਹਾਏ ਆਏ ਹਾਏ ਆਏ ਹਾਏ, ਦੇਖੋ ਚੈੱਕ ਕਰੋ ਵਿਊ ਜਰਾ। ਤੇ ਕੁੰਡਾ ਖੋਲ ਲੈ ਮਾਮਾ ਜੀ, ਮਾਮਾ ਜੀ।
ਹਾਂ ਕਿੱਦਾਂ ਭਾਈ, ਇਹਨੂੰ ਕੀ ਹੋਇਆ?
ਤੇ ਨਾ ਫੋਨ ਮੈਂ ਆਹੋ ਮੈਂ ਫੋਨ ਮੈਂ ਉਹ ਫੋਨ ਬਸ ਫੋਨ ਇੱਥੇ ਤਾਂ ਆਪਣਾ ਉਹਦਾ ਆਪਣਾ।
ਨੰਗਲ ਡੈਮ ਤੋਂ ਆ ਗਏ ਅਸੀਂ ਵਾਪਸ ਤੇ
ਕਹਿੰਦਾ ਦੇ ਦੋਗੇ ਸਿੱਕੇ। ਉਹ ਦੇਖੀ ਹੁਣ ਤੂੰ ਪਾਉਣੀ ਆ ਗੀੜੀ।
ਟੱਟੀ ਜਾਣਾ ਹੁਣ ਬਸ।
ਫੁੱਲ ਫਨ ਫਨ ਚੱਲਦਾ ਪਿਆ। ਲਓ ਜੀ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ। ਤੇ ਸਵੇਰ ਦੇ ਵੱਜ ਗਏ ਆ ਸਾਢੇ ਅੱਠ। ਚੱਲ ਸਾਰਿਆਂ ਦਾ ਬਾਈ ਹੁਣੀ ਵੀ ਉੱਠ ਗਏ ਆ, ਰੈਡੀ ਸ਼ੈਡੀ ਹੋਣਾ ਆ ਜੀ ਰੈਡੀ।
ਹੁਣ
ਹਾਂ, ਮਾਰਨਿੰਗ ਉੱਠ ਖੜੇ, ਗੁੱਡ ਮਾਰਨਿੰਗ ਸਾਰਿਆਂ ਨੂੰ, ਜਿੰਨੇ ਵੀ ਆਪਣੇ ਲਾਡੀ ਬ్రో ਦੇ ਨਾਲ ਜੁੜੇ ਹੋ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ।
ਸਾਰਿਆਂ ਨੂੰ।
ਤੇ ਸਵੇਰੇ ਅਸੀਂ ਉੱਠ ਖੜੇ ਆ, ਹਾਂ ਮਾਰਨਿੰਗ ਟਾਈਮ ਉੱਠ ਖੜੇ, ਅ, ਸਵੇਰੇ ਬ੍ਰਸ਼ ਕਰਕੇ ਚਾਹ ਪੀਤੀ ਤੇ ਰੱਬ ਰੱਬ ਕੀਤਾ, ਰੱਬ ਦਾ ਨਾਮ ਲਿਆ। ਤੇ ਆ ਹੁਣ ਅਸੀਂ ਅ, ਖਾਣਾ ਖਾ ਕੇ ਅ, ਅੰਮ੍ਰਿਤਸਰ ਦਾ ਪਲਾਨ ਬਣਾਉਂਦੇ ਆ, ਮੁੰਡਿਆਂ ਨੂੰ ਉੱਥੇ ਘੁਮਾ ਕੇ ਲੈ ਕੇ ਆਈਏ ਬਾਬੇ ਦੇ ਦਰਬਾਰ ਸਾਹਿਬ, ਗੁਰੂ ਕੀ ਨਗਰੀ।
ਅੰਮ੍ਰਿਤਸਰ ਦਾ ਪਲਾਨ ਬਣਾ ਰਹੇ ਹਾਂ ਜਾਣ ਦਾ।
ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਆ। ਤੇ ਹੁਣ ਹਾਲ ਦੀ ਘੜੀ ਤਾਂ ਆਪਾਂ ਹੁਣ ਮਤਲਬ ਕਿ ਜਿੱਦਾਂ ਕਿੱਦਾਂ ਲੱਗਦਾ, ਜਿੱਦਾਂ ਕਿੱਦਾਂ ਹੁਣ ਜਾਣਾ ਹੀ ਆ।
ਹਾਂਜੀ
ਤੇ ਆਹ ਆਪਣੇ
ਆਹ ਛੋਟਾ ਡੋਨ, ਛੋਟਾ ਡੋਨ ਕਿੱਦਾਂ ਜੀ,
ਸ਼ਾਹ ਜੀ, ਕੀ ਹਾਲ ਆ?
ਕੀ ਹਾਲ ਚਾਲ ਨੇ ਤੁਹਾਡੇ? ਠੀਕ ਜੋ? ਹਾਂ ਅੱਛਾ ਠੀਕ ਹੈ।
ਹਾਂ, ਚਲੋ ਮਿਲਦੇ ਆ।
ਤੇ ਆਹ ਸਾਡਾ ਤੁਸੀਂ ਜਾਣਦੇ ਹੋ, ਤੁਸੀਂ ਆਹ ਮੁੰਡੇ ਨੂੰ ਪਛਾਣਿਆ ਹੋਣਾ, ਲਾਡੀ ਆ, ਲਾਡੀ ਗਿੱਲ, ਜਿਹੜਾ ਦੰਦਾ ਕਹਿੰਦਾ ਮਾੜੇ ਬੰਦਿਆਂ ਨੂੰ ਪੈਰਾਂ ਥੱਲੇ ਦੇ ਕੇ ਛਿੱਲ, ਤੇ ਉਹਨੂੰ ਕਹਿੰਦੇ ਲਾਡੀ ਗਿੱਲ।
ਆਪਣਾ ਲਾਡੀ ਗਿੱਲ।
ਆਹ ਹੈਗਾ ਆਪਣਾ, ਅਹ ਤੁਹਾਨੂੰ ਪਤਾ ਹੀ ਇਹ ਵੀ ਗਿੱਲ ਹੀ ਆ, ਗਿੱਲ ਟੂ, ਗਿੱਲ ਟੂ ਨਾਂ ਹੈਗਾ ਕਾਕਾ, ਪਾਉਂਦਾ ਪੂਰਾ ਇਹ ਪਟਾਕਾ।
ਕਾਕਾ ਜੀ, ਕਾਕਾ।
ਤੇ ਮੇਰਾ ਤੁਹਾਨੂੰ ਪਤਾ ਹੀ ਹੈ। ਲੈ ਮੁੰਡਾ ਤਿਆਰ ਹੋ ਰਿਹਾ, ਮੁੰਡਾ ਮੁੰਡਾ ਹੋ ਰਿਹਾ ਰੈਡੀ। ਤੇ
ਹਾਂਜੀ
ਅੱਜ ਆਪਾਂ ਇਹਨੂੰ ਹੋਰ ਨਵੀਂ ਜਗ੍ਹਾ ਤੇ ਲੈ ਕੇ ਚੱਲਦੇ। ਕੱਲ੍ਹ ਅਸੀਂ ਗਏ ਸੀਗੇ ਨੰਗਲ, ਡਿਸਟ੍ਰਿਕਟ ਬਿਲਾਸਪੁਰ, ਹਿਮਾਚਲ, ਹਿਮਾਚਲ ਤੇ ਪੰਜਾਬ ਦੇ ਬਾਰਡਰ ਤੇ ਆ ਨੰਗਲ, ਭਾਖੜਾ ਡੈਮ। ਤੁਸੀਂ ਵੀ ਕਦੇ ਸਾਰੇ ਆਇਓ, ਇੱਥੇ ਦੀ ਫਰੈਸ਼ ਫਿਸ਼ ਖਾਇਓ, ਬੜਾ ਮਜ਼ਾ ਆ ਰਿਹਾ ਹੈ। ਤੇ ਇੱਥੇ ਦਾ ਵਿਊ ਬੋਟਿੰਗ ਵੀ ਕਰਕੇ ਬੜਾ ਮਜ਼ਾ ਆਉਂਦਾ ਆ। ਅੱਜ ਅਸੀਂ ਉੱਥੇ ਰਸ਼ ਸੀਗਾ, ਬੋਟਿੰਗ ਕੀਤੀ ਨਹੀਂ ਤੇ ਫਿਰ ਅਸੀਂ ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੋਣ ਦੇ ਕਾਰਨ ਅਸੀਂ ਥੋੜ੍ਹਾ ਇੰਜੋਏ ਘੱਟ ਕੀਤਾ, ਪਰ ਇੰਜੋਏ ਘੱਟ ਨਹੀਂ ਕੀਤਾ, ਇੰਜੋਏ।
ਰੈਡੀ ਹੋ ਗਿਆ ਮੈਂ ਤੇ ਰੈਡੀ ਰੂਡੀ ਹੋ ਗਏ, ਅਸੀਂ ਚੱਲੇ ਬੰਗਿਆਂ ਨੂੰ। ਮੈਂ ਚੱਲਾਂ ਆ ਕੰਮ ਤੇ, ਤੇ ਵੀਰ ਹੁਣੀ ਮੈਨੂੰ ਡ੍ਰੌਪ ਕਰਨ ਚੱਲੇ ਆ। ਮੈਂ ਕਿਹਾ ਘਰੇ ਕੀ ਕਰਨਾ ਵਿਹਲਿਆਂ ਨਾਲੋਂ, ਕੰਮ ਤੇ ਚੱਲ ਜਾਂਦੇ ਆ।
ਚੱਲ ਬੋਲ ਜਰਾ ਉੱਚਾ ਹੱਥ ਕਰ, ਹੁਣ ਬੋਲ।
ਬਸ ਨਾ ਭਾਈ ਨਾ ਮਿਲਾ ਦੋ ਸਾਡੀ ਆਡੀਅੰਸ ਨੂੰ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹਾਂ
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਬਹਿ ਜਾ ਲਾਡੀ, ਚੱਲ ਫੇ।
ਬਹਿ ਬਹਿ ਬਹਿ, ਬਸ ਬਹੁਤ ਹੋ ਗਿਆ।
ਚਲੋ ਜੀ, ਓਕੇ ਜੀ, ਟੇਕ ਕੇਅਰ, ਸੀ ਯੂ.
ਚਲੋ ਜੀ ਚੱਲੀਏ, ਚੱਲੀ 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 ਜਾਂਦੇ।
ਠੀਕ ਆ ਭਾਜੀ, ਉਹਦੇ ਉੱਪਰ ਭਾਈ ਚੜਿਆ, ਉੱਧਰ ਦੇਖੋ, ਉਹਦੇ ਉੱਪਰ।
ਲਓ ਜੀ ਬੰਗਿਆਂ ਆਪਾਂ ਪਹੁੰਚ ਗਏ ਆ। ਭਾਜੀ ਹੁਣੀ ਮੈਨੂੰ ਛੱਡ ਕੇ ਚਲੇ ਗਏ ਆ ਤੇ ਹੁਣ ਆਪਾਂ ਜਾਣਾ ਆ ਕੰਮ ਤੇ। ਤੇ ਆਹ ਦੇਖ ਸਕਦੇ ਆ ਬੰਗਿਆਂ ਦਾ ਮਾਹੌਲ, ਪੁਲ ਦੇਖ ਸਕਦੇ ਆ। ਵਿਕਰੂ ਭਾਜੀ, ਅਟਵਾਲ ਸਾਹਿਬ। ਮੁੜ ਮੁੜ ਨਹੀਂ ਆਏ, ਮੁੜ ਨਹੀਂ ਆਏ, ਜਾਨੀ ਦੂਰ।
ਇੱਕ ਡਰ ਦੁਨੀਆ ਦਾ, ਦੂਜੀ ਤਾਂਘ ਸੱਜਣਾ ਦੀ, ਤੀਜੀ ਉਮਰ
ਬੀਤਦੀ ਜਾ ਭਾਜੀ ਕੋ ਘੈਂਟ ਬਣਾਈ
ਉਮਰ ਬੀਤਦੀ ਜਾਵੇ
ਜਾ। ਭੱਜ ਪਾਪਾ ਰੋ ਮਾਰੋ ਮਾ,
ਤੈਨੂੰ
ਤੈਨੂੰ ਤਰਸ ਰਜ਼ਾ ਨਾ ਦੇ
ਰਜ਼ਾ ਨਾ
ਉਹ ਦੇ ਦੇ ਮੌਤ
ਦੇ ਮੌਤ ਵਿਛੋੜੇ
ਵਿਛੋੜੇ ਨਾਲੋਂ ਮੇਰੀ ਮੁਸ਼ਕਿਲ ਹੱਲ
ਵਿਛੋੜੇ ਨਾਲੋਂ
ਹੱਲ ਹੋ ਜਾਵੇ,
ਹੋ ਜਾਵੇ,
ਗੁਲਾਮ ਫਰੀਦਾ
ਉਹਦੇ ਪੈਰ ਮੈਂ ਚੁੰਮਾਂ ਜਿਹੜਾ ਵਿਛੜੇ ਯਾਰ।
ਯਾਰ ਮਿਲਾਵੇ। ਤੇ ਲਓ ਜੀ ਭਰਾ ਹੁਣੀ ਮਿਲੇ ਆਪਾਂ ਨੂੰ ਪੂਰੇ ਡੇਢ ਸਾਲ ਬਾਅਦ ਅਸੀਂ ਮਿਲੇ ਆ।
ਪੂਰੇ ਡੇਢ ਸਾਲ ਬਾਅਦ
ਤੇ ਹੁਣ ਅਸੀਂ ਚੱਲੇ ਆ ਸਾਗਰ ਗੇਟ ਚੱਲੇ ਆ।
ਸਾਗਰ ਗੇਟ।
ਕੰਮ ਹੀ ਦੱਸੋ ਵਾਰੀ ਕੀ ਕਰ ਚੱਲੇ ਆ।
ਅੱਜ ਆਈ ਗਾ, ਅੱਜ ਆਈ ਹੈ ਕੀ ਬੋਲਣਾ? ਅੱਜ ਅਸੀਂ ਚੱਲੇ ਆ ਸਾਗਰ ਗੇਟ ਜੀ, ਇੱਥੇ ਮਹਿਫਲਾਂ ਲਾਵਾਂਗੇ।
ਤੇ ਅੱਜ ਅੱਜ ਤਾਰਨ ਚੱਲੇ ਆ ਬੇੜਾ, ਢੋਲ ਲੈ ਕੇ, ਢੋਲ ਲੈ ਕੇ ਚੱਲੇ ਆ ਬੇੜਾ ਤਾਰਨ।
ਬੇੜਾ ਤਾਰਨ ਚੱਲੇ ਅੱਜ।
ਤੇ ਆਹ ਪਿੱਛੇ ਤੁਸੀਂ ਦੇਖ ਸਕਦੇ ਹੋ ਢੋਲ ਪਾਇਆ ਤੇ ਇੱਕ ਮੇਰੇ ਪਾਇਆ ਸਾਈਡ ਬੈਗ, ਪੈਸੇ ਰੱਖਾਂਗੇ।
ਪਾਣਾ ਨਹੀਂ ਹੈ, ਪਾਣਾ ਹੀ
ਕਾਨਾ ਭੁੱਲ ਗਏ ਘਰੇ, ਚਲੋ ਕੋਈ ਨਾ, ਪੈਸੇ ਸਾਂਭ ਲੈਣੇ ਬੈਗ ਵਿੱਚ, ਵਿੱਚ ਪੈਸੇ ਸਾਂਭ ਤੋਂ ਦੇ ਲਿਆ ਸੀ।
ਆਪਣੇ ਤੇ
ਟੈਂਚੀ ਆਪਣੀ ਹੈਗਾ, ਟੈਂਚੀ ਪੈਸਾ ਦੇ ਪੈਸੇ ਵਾਲਾ, ਇਹ 'ਚ ਅਸੀਂ ਮਾਇਆ ਇਕੱਠੀ ਕਰਨੀ ਆ। ਤੇ ਮੈਂ ਸੋਚਿਆ ਕਿ ਘਰੇ ਕੀ ਕਰਨਾ ਵਿਹਲੇ ਨੇ, ਹਨਾ, ਵਾਂਢੇ ਆਏ ਤਾਂ ਕੀ ਭੈਣ ਘਰੇ ਬੈਠੇ ਰਹਿਣਾ, ਕਿਤੇ ਕੰਮ ਕੁਮ ਜਾਂਦੇ ਆ।
ਹਾਂ
ਭਾਜੀ ਕਹਾ ਚੱਲ ਲਈ ਕੰਮ ਤੇ, ਮੈਂ ਕਿਹਾ ਚਲੋ ਜੀ ਨਜ਼ਾਰੇ ਲੈਣੇ ਨਾਲੇ ਤੁਹਾਨੂੰ ਵਿਊ ਸ਼ੁਗਲ ਮੇਲਾ ਤੁਹਾਨੂੰ ਵਿਊ ਦਿਖਾਉਂਦੇ ਆ ਘੈਂਟ ਜਿਹਾ।
ਹਾਂ, ਸ਼ੁਗਲ ਮੇਲਾ।
ਤਦ ਤੱਕ ਲਈ ਸਤਿ ਸ੍ਰੀ ਅਕਾਲ, ਤੁਹਾਨੂੰ ਮਿਲਦੇ ਆ ਬਾਅਦ ਚੋਂ।
ਬਸ ਠੀਕ ਹੈ, ਠੀਕ ਹੈ ਜੀ।
ਪਹੁੰਚ ਗਏ ਆ ਜਗ੍ਹਾ ਤੇ, ਪਹੁੰਚ ਗਏ ਆ ਤੇ ਅਸੀਂ ਅੱਧੇ ਘੰਟੇ ਬਾਅਦ ਤੁਰਨਾ ਇੱਥੋਂ, ਤੇ ਬਾਕੀ ਤੁਹਾਨੂੰ ਵਿਊ ਦਿਖਾਉਂਦੇ ਆ। ਜਾਂਦਾ ਤੇ ਲਓ ਜੀ, ਝੰਡੀ ਪੀਰ ਆ ਗਏ ਆ ਅਸੀਂ ਤੇ ਆਹ ਤੁਸੀਂ ਦੇਖ ਸਕਦੇ ਹੋ ਪਿਛਲਾ ਵਿਊ ਕਿੰਨਾ ਘੈਂਟ ਆ। ਤੇ ਆਹ ਆਪਣਾ ਭਰਾ ਜਾਂਦਾ ਪਿਆ ਢੋਲੀ ਵੀਰ। ਤੇ ਦੋ ਤਿੰਨ ਘੰਟੇ ਸਾਨੂੰ ਉੱਥੇ ਇਹਨਾਂ ਦੇ ਘਰੇ ਲੱਗੇ, ਤੁਰਨ ਨੂੰ ਟਾਈਮ ਲੱਗ ਗਿਆ, ਇਸ ਕਰਕੇ ਲੇਟ ਪਹੁੰਚੇ। ਤੇ ਹਲੇ ਇੱਥੇ ਵੀ ਸ਼ਾਇਦ ਅੱਠ ਸੱਤ ਜਾਂ ਅੱਠ ਵੱਜ ਹੀ ਜਾਣੇ ਆ ਰਾਤ ਦੇ। ਦੇਖੋ ਕਿੰਨਾ ਟਾਈਮ ਲੱਗਦਾ, ਬਾਕੀ ਤੁਹਾਨੂੰ ਮੈਂ ਬਾਅਦ ਚ ਦਿਖਾਉਂਦਾ। ਜੀ ਝੰਡੀ ਪੀਰ ਤੋਂ ਮੱਥਾ ਠੀਕ ਠੇਕ ਕੇ ਅਸੀਂ ਨਿਕਲ ਗਏ ਆ, ਹੁਣ ਚੱਲੇ ਆ ਬੇੜਾ ਤਾਰਨ। ਤੇ ਆ ਵੀਰ ਆਪਣਾ ਢੋਲੀ। ਤੇ ਗਾਈਸ, ਇੱਕ ਘੰਟਾ ਸਾਨੂੰ ਹਜੇ ਇੱਥੇ ਹੋਰ ਲੱਗਣਾ ਆ। ਤੁਸੀਂ ਮਗਰਲਾ ਵਿਊ ਚੈੱਕ ਕਰ ਲਓ ਕਿੰਨਾ ਘੈਂਟ ਆ। ਤੇ ਅੱਜ ਲਈ ਇੰਨਾ ਕੁ ਹੀ, ਤੇ ਬਾਕੀ ਤੁਹਾਨੂੰ ਮੈਂ ਨਵੇਂ ਬਲੌਗ ਵਿੱਚ ਮਿਲਦਾ ਆ।